ਜਿਹੜੇ ਭਾਨੇ ਵਰਗੇ ਨੇ ਨਾ ਲੱਥੇ ਵਰਗੇ ਸੇ ਉਹਨਾਂ ਨੇ ਆਪਣਾ ਬਚਮਕਾਣਾ ਨੋਟ ਕਰ ਲੋ ਸਿਰਫ ਉਹਨਾਂ ਨੇ ਆਪਣਾ ਬਚਮਕਾਣਾ ਹੈ ਹੋਰ ਉਹਨਾਂ ਦਾ ਕੋਈ ਮਸਲ ਨਹੀਂ ਹੈਗਾ ਲੱਖੇ ਨੇ ਇਲੈਕਸ਼ਨ ਲੜਨਾ ਹੈ ਉਦੋਂ ਭਾਨਾ ਵੀ ਕੰਮਾਂ ਦਾ ਲੱਗਾ ਹੋਇਆ ਹੈ ਇਹ ਨਹੀਂ ਕਹੇ ਤੁਹਾਡੇ ਪਿੱਛੇ ਆ ਕੇ ਸਾਡੇ ਨਾਲ ਗੋਲੀ ਹੁੰਦੀ ਆਪਣਿਆਂ ਨਾਲ ਖਾ ਲੈਣਗੇ ਤੇ ਆਪਾਂ ਨੂੰ ਜੂਨੀਅਰ ਨੇ ਸਾਡੇ ਪੰਜਾਬ ਦੇ ਰੱਖੇ ਨੇ ਸਾਡੀ ਬੋਲੀ ਦੇ ਰੱਖੇ ਨੇ ਮਿਲਦਾ ਕੋਈ ਬਾਈ ਦੀ ਸਿਆਣੀ ਅੱਜ ਜਿਹੜਾ ਕਿਨੂੰ ਯਾਰ ਜਿਹੜਾ ਤੂੰ ਕਰਕੇ ਸਟੇਜ ਲਾਉਂਦੇ ਸਟੇਜ ਲਾਓ ਇੱਥੇ ਸਟੇਜ ਲਾਓ ਉੱਥੇ ਜਾ ਕੇ ਮੂਰੇ ਭਾਈ ਕਿਉਂ ਮਰਨ ਭਾਈ ਕਿਉਂ ਮਰਨਾ ਤੂੰ ਮਾਰ ਦੇ ਇਹ ਅੱਜ ਮਾਰ ਕੇ ਕੋਈ ਕੀ ਚੋਦਾ ਜੈਸੇ ਲੱਗੀ ਹੁੰਦੀ ਹੈ ਫੇਸਬੁਕ ਤੇ ਲਾਈਵ ਹੈ ਇੱਕ ਬਾਈ ਜੀ ਇਹ ਕੁਛ ਸਮਝ ਨਹੀਂ ਆ ਰਿਹਾ ਇਹ ਘੜਾ ਘੜਾ ਬਾਈ ਜੀ ਇੱਕ ਗੱਲ ਹੋਰ ਸੁਣ ਲਓ ਜਿਹੜੇ ਭਾਨੇ ਵਰਗੇ ਨੇ ਨਾ ਲੱਖੇ ਵਰਗੇ ਸਿਰਫ ਉਹਨਾਂ ਨੇ ਆਪਣਾ ਬਚਮਕਾਣਾ ਨੋਟ ਕਰ ਲਓ ਸਿਰਫ ਉਹਨਾਂ ਨੇ ਆਪਣਾ ਬਚਮਕਾਣਾ ਹੈ ਹੋਰ ਉਹਨਾਂ ਦਾ ਕੋਈ ਮਸਲ ਨਹੀਂ ਆਏਗਾ ਲੱਖੇ ਨੇ ਇਲੈਕਸ਼ਨ ਲੜਨਾ ਹੈ ਉਦੋਂ ਭਾਨਾ ਵੀ ਕੰਮਾਂ ਦਾ ਲੱਗਾ ਹੋਇਆ ਹੈ ਇੰਡੀਆ ਕਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ ਨਾਲ ਗੋਲੀ ਹੁੰਦੀ ਆਪਣੇ ਨਾਲ ਖਾ ਲੈਣਗੇ ਇਹ ਮੇਰੇ ਕੋਲ ਉਹ ਤੇ ਬੇਨੇ ਤੇ ਆਪਾਂ ਨੂੰ ਜੁਨੀਅਰ ਨੇ ਫੜਨਾ ਰਾਜੇਵਾਲ ਨੇ ਉਹ ਤਾਂ ਮੈਂ ਮੰਤਰੀ ਉਠੋ ਉਹਨੂੰ ਚਲੋ 1600 ਡਾ ਜੱਦੇ ਬਾ ਚਲੋ ਆ ਗੱਲ ਜੱਦੇ ਬੰਦੀ ਕੋਈ ਗੱਲ ਨਹੀਂ ਸਾਰਾ ਵਧੀਆ ਕਰਦੀ ਵੀ ਇਹ ਜਦੋਂ ਆਪਣੀ ਨੂੰ ਮਾਰਾ ਨਹੀਂ ਕਹਿਣਾ ਚਲੋ ਟੀਏ ਜਿੰਨੇ ਨੇ ਚੰਗਾ ਕਰਦੇ ਬੇਨੇ ਪਰ ਫਿਰ ਵੀ ਨਾ ਗੱਲ ਯਾਰ ਦੁੱਖ ਹੈ ਗਲਤ ਤੇ ਸਹੀ ਹੈ ਸਾਨੂੰ ਪਤਾ ਨਹੀਂ ਹੁੰਦਾ ਸਹੀ ਗੱਲ ਹੈ ਇੱਕ ਨੰਬਰ ਭੰਨ ਮਾਰ ਕੇ ਸਾਹ ਚਲੋ ਆਪਣੇ ਹਾਂ ਆ ਆਪਣੀ ਧੰਨ ਆਪਣੇ ਧੰਨ ਅੰਦਰ ਅਸੀਂ ਆਪਣੇ ਜ਼ਮੀਨਾਂ ਵਾਸਤੇ ਆਇਆ ਜ਼ਮੀਨਾਂ ਵਾਸਤੇ ਅਸੀਂ ਆਪਣਾ ਕਰਕੇ ਆਇਆ ਨੂੰ ਸਵਾਲ ਕਰੋ ਬਈ ਕਿੱਥੇ ਸੀ ਜਦੋਂ ਸਾਡੇ ਬੰਦੇ ਮਰੇ ਅੱਜ ਕਿੱਥੇ ਸੀ ਜਿਹੜਾ ਇੱਕ ਮੁੰਡਾ ਇੱਕ ਇੱਕ ਬਾਈ ਗਿਆ ਉਹ ਜਿਹੜਾ ਹੁਣ 50% ਜਿਹੜੀ ਭਗਾਂਤਮਨ ਦੀ ਸਰਕਾਰਾਂ ਰੋਟੀ ਖਾੜਦੇ ਲੰਗਰ ਖਾੜਦੇ ਬਈ ਸਾਡੇ ਵਿੱਚ ਸਾਡਾ ਨੁਕਸਾਨ ਕਰੀ ਸਾਡੇ ਬੱਚੇ ਮਰੇ ਆ ਵੀ ਆ ਪੁੱਛ ਨੂੰ ਵੀ ਆਇਆ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰਦੀ ਉੱਥੇ ਕੀ ਕਰ ਰਹੇ ਨੇ ਹੁਣ ਅੱਜ ਖੜਾ ਤੇ ਜਾਦਾ ਸਾਡੀ ਰਾਖੀ ਨਹੀਂ ਆ ਜੇ ਅੱਗੇ ਜੇ ਇੱਕ ਵਾਰ ਦਾ ਬੰਬ ਡਿੱਗਿਆ ਸਾਰੇ ਟਿਕਾਣੇ ਬਾਈ ਤਾਂ ਗਈ ਹੈ ਪੰਜਾਬ ਪੁਲਿਸ ਕਿੱਥੇ ਸੀ ਉਦੋਂ ਕੀ ਸਾਰੇ ਨੇ ਬੰਦ ਰਹਿ ਕੋਣ ਯਾਰ ਪਲੀਜ਼ ਬੋ ਫਾਈ ਸਾਈਲੈਂਟ ਇੱਕੋ ਵੀ ਰਹਾ ਹਾਂ ਜਾਂ ਜੀ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰ ਰਹੀ ਉਹ ਉੱਥੇ ਕੀ ਕਰ ਰਹੀ ਨਾ ਅੱਗੇ ਕਿਉਂ ਨਹੀਂ ਹੈਗੇ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਕਰੇਗੀ ਦੱਸੋ ਮੈਨੂੰ ਮੇਰੀ ਗੱਲ ਸੁਣੋ ਜੇ ਪੰਜਾਬ ਪੁਲਿਸ ਨੇ ਪੰਜਾਬ ਪੁਲਿਸ ਦਾ ਚਲੋ ਹੁਕਮ ਦੀ ਬੱਜੀ ਏ ਉਹਦਾ ਹੁਕਮ ਦੀ ਬੱਜੀ ਹੁੰਦਾ ਕੋ ਕੋ ਕਾਰ ਨਹੀਂ ਸਕਦੀ ਜੇ ਉਹਨਾਂ ਨੇ ਸਾਡੀ ਰਾਖੀ ਕਰਨੀ ਹੁੰਦੀ ਯਾਰ ਸਾਡੇ ਨੈਟ ਬੰਦ ਕਰਦੀ ਸਾਡਾ ਪੰਜਾਬ ਦੇ ਅਸੀਂ ਵਸਿੰਦੇ ਆ ਪੰਜਾਬ ਦੇ ਰਹਿਣ ਵਾਲੇ ਆ ਕੋਈ ਦੂਜਾ ਸਾਡਾ ਨਾ ਕਰੇ ਤਾਂ ਸਾਨੂੰ ਸਮਝ ਹੁੰਦੀ ਏ ਉਹ ਸਾਡਾ ਘਰਾਂ ਦੇ ਨ ਇਹਨਾਂ ਨੇ ਡਿਪਰ ਖੜੇ ਕੀਤੇ ਉਹਨਾਂ ਦਾ ਤੁਸੀਂ ਵੇਖੋਣਗੇ ਉਹ ਡਿਪਰ ਕਾਦੇ ਵਾਸਤੇ ਕੀਤੇ ਨੇ ਵਨਵੇ ਰੋਡ ਕਰ ਰੱਖਿਆ ਹੈ ਕਾਦੇ ਵਾਸਤੇ ਕਰ ਰੱਖਿਆ ਇਹ ਸਾਨੂੰ ইমরান ਦੀ ਸਾਜ਼ਿਸ਼ ਹੈ ਆ ਪੰਜਾਬ ਸਰਕਾਰ ਕਰਦੀ ਪਈ ਹੈ ਇਹ ਇਹ ਸਾਡਾ ਕਦਮ ਨੋਟ ਕਰਨ ਦੀ ਗੱਲ ਹੋ ਰਹੀ ਹੈ ਸੀਐਮ ਸਟੈਂਡ ਲਵੇ ਸੀਐਮ ਸਟੈਂਡ ਕਿਉਂ ਨਹੀਂ ਲੈਂਦਾ ਉਹ ਤਾਂ ਸਾਨੂੰ ਘਰੇ ਆ ਕੇ ਫਾਇਰ ਮਾਰੀ ਜਾਂਦੇ ਉਹਨਾਂ ਦੇ ਪਰਚਾ ਕੱਟੇ ਜਦੋਂ ਇੱਕ ਪਰਚਾ ਸਰਕਾਰ ਤੇ ਪਰਚਾ ਕੱਟੇ ਇੱਥੇ ਗੋਲੀ ਚਲੀ ਇੱਥੇ ਪੰਜਾਬ ਪੁਲਿਸ ਆਉਂਦਾ ਕਦੀ ਨਹੀਂ ਬੰਦਦਾ ਇੱਥੇ ਡੀਜੀਪੀ ਆਵੇ ਇੱਥੇ ਐਸਐਸਪੀ ਆਵੇ ਇੱਥੇ ਆ ਕੇ ਦੇਖੇ ਮੈਦੇ ਕੋਈ ਨਹੀਂ ਕਿਉਂ ਜਾ ਜਿਹੜਾ ਕਥਾਣਾ ਲੱਗਦਾ ਇੱਥੋਂ ਚਾਵੇ ਐਡੀਐਸਪੀ ਆਵੇ ਐਸਐਲਪੀਆ ਵੀ ਵੇਖਿਆ ਦੇਰੀ ਹੈ ਗੋਲੀ ਚਲੀ ਆ ਬੰਮ ਛੱਡੇ ਗਏ ਨੇ ਕਿਉਂ ਛੱਡੇ ਗਏ ਕੋਈ ਨਹੀਂ ਰੈਫ ਉਹ ਪੰਜਾਬ ਦੇ ਮੁੱਖ ਮੰਤਰੀ ਕੋਲ ਆਣਾ ਉਹ ਸਟੈਂਡ ਲਾ ਖਾਲਸਤਾਨੀ ਬਣਾਉਂਦਾ ਫਿਰਦੇ ਹੋ ਅਸੀਂ ਖਾਲਸਤਾਨੀ ਬ ਮੈਂ ਖਾਸਾ ਨਹੀਂ ਬਾਨਾ ਬੜਾ ਕਰ ਸਾਨੂੰ ਤੇ ਫਿਰ ਅਸੀਂ ਕਰੀਏ ਕਿੱਧਰ ਜਾਈਏ